ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਛਪਾਰ ਦਾ ਪ੍ਰਸਿੱਧ ਮੇਲਾ ਲੱਗਦਾ ਛਪਾਰ ਦੇ ਵਿੱਚ। ਪੰਜਾਬ ਦੇ ਸਭ ਤੋਂ ਵੱਡੇ ਮੇਲਿਆਂ ਦੇ ਵਿੱਚੋਂ ਵੱਡਾ ਮੇਲਾ ਹੈ। ਇੱਥੇ ਪੰਜਾਬ ਹੀ ਨਹੀਂ, ਦੂਰੋਂ ਦੂਰੋਂ ਹਿਮਾਚਲ, ਹਰਿਆਣਾ ਦੇ ਵਿੱਚੋਂ ਲੋਕ ਇਸ ਮੇਲੇ ਨੂੰ ਵੇਖਣ ਵਾਸਤੇ ਪਹੁੰਚੇ ਨੇ। ਇਹ ਮੇਲਾ ਜਿਹੜਾ 5 ਤਰੀਕ ਤੋਂ ਲੈ ਕੇ 10 ਤਰੀਕ ਤੱਕ ਲੱਗਣਾ ਗਾ। ਮੇਲੇ ਦੀਆਂ ਤਿਆਰੀਆਂ ਨੇ ਜਿਹੜੀਆਂ, ਦੁਕਾਨਾਂ ਨੇ ਹੁਣ ਇਸ ਜਗ੍ਹਾ ਦੇ ਉੱਪਰ ਲੱਗਣੀਆਂ ਸ਼ੁਰੂ ਹੋ ਗਈਆਂ ਨੇਗੀਆਂ। ਇਹ ਮੇਲਾ ਕਹਿੰਦੇ ਨੇ ਵੀ ਸੇਖੋਂ ਗੋਤ ਦੇ ਨਾਲ ਸੰਬੰਧਿਤ ਹੈਗਾ। ਇਹਨੂੰ ਗੁੱਗੇ ਦੇ ਮੇਲੇ ਨਾਲ ਵੀ ਜੋੜਿਆ ਜਾਂਦਾ। ਇਹ ਕਹਿੰਦੇ ਨੇ ਵੀ ਇੱਥੇ ਇੱਕ ਕਿਸਾਨ ਦੇ ਇੱਕ ਬੱਚੇ ਨੇ ਜਨਮ ਲਿਆ ਤੇ ਜਦੋਂ ਉਹ ਬੱਚੇ ਦੇ ਮਾਪੇ ਆਪਣੇ ਖੇਤ ਦੇ ਵਿੱਚ ਕੰਮ ਕਰਨ ਲਈ ਆਉਂਦੇ ਤਾਂ ਉਹ ਆਪਣੇ ਬੱਚੇ ਨੂੰ ਇੱਕ ਦਰਖਤ ਦੇ ਛਾਵੇਂ ਪਾ ਦਿੰਦੇ। ਤਾਂ ਇੱਕ ਦਿਨ ਕੀ ਹੋਇਆ ਵੀ ਇੱਕ ਸੱਪ ਨੇ ਉਸ ਬੱਚੇ ਦੇ ਉੱਪਰ ਛਾਂ ਕਰ ਲਈ ਤੇ ਕਿਸੇ ਅਣਜਾਣ ਵਿਅਕਤੀ ਨੇ ਆ ਕੇ ਉਸ ਸੱਪ ਨੂੰ ਮਾਰ ਦਿੱਤਾ ਤੇ ਨਾਲ ਦੀ ਨਾਲ ਹੀ ਜਿਹੜਾ ਬੱਚਾ ਸੀ ਉਹ ਵੀ ਮਰ ਗਿਆ। ਜਦੋਂ ਉਸ ਦੀ ਮਾਂ ਨੇ ਆ ਕੇ ਦੇਖਿਆ ਤਾਂ ਸੱਪ ਦੇ ਨਾਲ ਨਾਲ ਉਹ ਬੱਚਾ ਵੀ ਉਸ ਸਮੇਂ ਮਰਿਆ ਪਿਆ ਸੀਗਾ। ਤੇ ਅੱਗੇ ਇੱਕ ਰਾਤ ਨੂੰ ਉਸ ਬੱਚੇ ਦੀ ਮਾਂ ਨੂੰ ਉਹ ਬੱਚੇ ਨੇ ਦਿਖਾਈ ਦਿੱਤਾ ਤੇ ਕਿਹਾ ਬੱਚੇ ਨੇ ਵੀ ਜਿਹੜਾ ਸੱਪ ਸੀਗਾ ਮੇਰਾ ਰਖਵਾਲਾ ਸੀਗਾ, ਉਹ ਸੱਪ ਨੂੰ ਕਿਸੇ ਨੇ ਮਾਰ ਦਿੱਤਾ, ਬਹੁਤ ਮਾੜਾ ਕੀਤਾ। ਤਾਂ ਉਹਨਾਂ ਨੇ ਕਿਹਾ ਵੀ ਮੇਰੀ ਜਿਹੜੀ ਹਿੱਸੇ ਦੀ ਜਗ੍ਹਾ ਗੀ ਉਹ ਤੁਸੀਂ ਕਿਸੇ ਪੰਡਤ ਨੂੰ ਜਾਂ ਕਿਸੇ ਹੋਰ ਬੰਦੇ ਨੂੰ ਦਾਨ ਕਰ ਦਿਓ ਤਾਂ ਜੋ ਮੇਰੀ ਇੱਥੇ ਇੱਕ ਜਗ੍ਹਾ ਬਣਾਈ ਜਾ ਸਕੇ। ਤੋ ਇਸ ਜਗ੍ਹਾ ਉਸ ਬੱਚੇ ਦੇ ਨਾਂ ਤੇ ਬਣਾਈ ਗਈ, ਜੋ ਕਿ ਹੁਣ ਗੁੱਗੇ ਦੇ ਮੇਲੇ ਦੇ ਨਾਲ ਮਸ਼ਹੂਰ ਆ। ਪੰਜਾਬ ਦੇ ਪਿੰਡ ਛਪਾਰ ਦੇ ਵਿੱਚ ਇਹ ਮੇਲਾ ਬੜੀ ਧੂਮ-ਧਾਮ ਦੇ ਨਾਲ ਲੱਗਦਾ। ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਲੋਕ ਪਹੁੰਚਦੇ ਨੇ, ਦਰਸ਼ਨ ਕਰਦੇ ਨੇ। ਤੁਹਾਨੂੰ ਦਿਖਾਉਣੇ ਆ ਸਾਰੀ ਜਗ੍ਹਾ ਤੇ ਮੇਲੇ ਦੀਆਂ ਜਿਹੜੀਆਂ ਤਿਆਰੀਆਂ ਨੇ ਬਿਲਕੁਲ ਮੁਕੰਮਲ ਹੋ ਰਹੀਆਂ ਨੇ। ਦੂਰੋਂ ਦੂਰੋਂ ਝੂਲੇ ਵਗੈਰਾ ਇਸ ਜਗ੍ਹਾ ਦੇ ਉੱਪਰ ਆ ਗਏ। ਅਸੀਂ ਪਹੁੰਚੇ ਹਾਂ ਸਭ ਤੋਂ ਪਹਿਲਾਂ ਮਾੜੀ ਦੇ ਵਿੱਚ, ਜਿੱਥੇ ਲੋਕ ਮਿੱਟੀ ਕੱਢਦੇ ਨੇ, ਜਿਹੜੀ ਉਹ ਜਗ੍ਹਾ ਬਣੀ ਹੋਈ ਆ, ਪੁਰਾਤਨ ਜਗ੍ਹਾ, ਉਹ ਦਿਖਾਉਣੇ ਆ ਤੁਹਾਨੂੰ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਫੋਲੋ ਕਰ ਲਿਓ। ਦਿਖਾ ਦਿਓ ਜੀ।
ਜਿਹੜਾ ਪੂਰਾ ਇਤਿਹਾਸ ਹੈ ਇਸ ਜਗ੍ਹਾ ਦਾ, ਤੁਸੀਂ ਇਸ ਬੋਰਡ ਦੇ ਉੱਪਰ ਲੱਗਿਆ ਬੋਰਡ, ਇਹਦੇ ਉੱਪਰ ਪੜ੍ਹ ਸਕਦੇ ਹੋ। ਬਾਕੀ ਤੁਹਾਨੂੰ ਸਾਰੀ ਜਿਹੜੀ ਇਮਾਰਤ ਹੈ, ਉਹਦੇ ਆਪਾਂ ਦਰਸ਼ਨ ਵੀ ਕਰਵਾਉਣੇ ਆ। ਪਾਜ ਲਾ ਲਾ ਇੱਥੇ। ਇਹਦੀ ਪੜ੍ਹ ਕੇ ਨਾ ਸਾਰੀ ਜਗ੍ਹਾ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਤੇ ਆ ਸਾਹਮਣੇ ਜਿਹੜੀ ਇੱਕ ਬਹੁਤ ਵੱਡੇ ਆਕਾਰ ਦਾ ਇੱਕ ਸਟੈਚੂ ਲੱਗਿਆ ਹੈ, ਮੂਰਤੀ ਲੱਗੀ ਹੈ, ਇਹ ਗੁੱਗੇ ਦੀ ਮੂਰਤੀ ਕਿਹਾ ਜਾਂਦਾ ਇਹਨੂੰ। ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਵੱਖ-ਵੱਖ ਧਰਮਾਂ ਦੇ ਲੋਕ ਇਸ ਜਗ੍ਹਾ ਦੇ ਉੱਪਰ ਆ ਕੇ ਮਿੱਟੀ ਕੱਢਦੇ ਨੇ। ਇਹ ਮੇਲਾ ਤਕਰੀਬਨ ਵੀ 5 ਤਰੀਕ ਤੋਂ ਲੈ ਕੇ 10 ਤਰੀਕ ਤੱਕ, 10 ਸਤੰਬਰ ਤੱਕ ਚੱਲਣਾ ਹੈ। ਪਹਿਲੇ ਦਿਨ ਲੜਕੀਆਂ ਦਾ ਮੇਲਾ ਹੁੰਦਾ ਹੈ, ਬੀਬੀਆਂ ਦਾ ਮੇਲਾ ਹੁੰਦਾ। ਬੀਬੀਆਂ ਇਸ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚਦੀਆਂ ਨੇ ਤੇ ਬਾਕੀ 4 ਦਿਨ ਸਾਰੇ ਸੰਗਤ ਇੱਥੇ ਪਹੁੰਚ ਸਕਦੀ ਹੈ। ਆਹ ਦੇਖੋ, ਬਹੁਤ ਵਧੀਆ ਸੁੰਦਰ ਇਮਾਰਤ ਤਿਆਰ ਕੀਤੀ ਜਾ ਰਹੀ ਹੈ। ਲੰਗਰ ਬਣਿਆ ਹੈ ਇੱਧਰ ਸਾਈਡ ਤੇ। ਬਾਕੀ ਤੁਹਾਨੂੰ ਉੱਧਰ ਦੁਕਾਨਾਂ ਦਾ ਵੀ ਦਿਖਾਉਣੇ ਆ, ਜਿਹੜੀਆਂ ਜਿਹੜੀਆਂ ਦੁਕਾਨਾਂ, ਝੂਲੇ ਵਗੈਰਾ ਇੱਥੇ ਲੱਗੇ ਨੇ। ਜਿਹੜੀ ਇਸ ਮੇਲੇ ਦੀ ਮਸ਼ਹੂਰ ਮਠਿਆਈ ਹੈ ਘਿਉਰ, ਉਹਦੀਆਂ ਦੁਕਾਨਾਂ ਵੀ ਲੱਗ ਚੁੱਕੀਆਂ ਨੇਗੀਆਂ। ਬਾਕੀ ਤੁਹਾਨੂੰ ਸਾਰਾ ਦ੍ਰਿਸ਼ ਤੁਹਾਨੂੰ ਮੇਲੇ ਦਾ ਦਿਖਾਉਣੇ ਆਗੇ। ਤਰ੍ਹਾਂ ਤਰ੍ਹਾਂ ਦੇ ਝੂਲੇ ਇੱਥੇ ਆਏ ਨੇ, ਉਹਨਾਂ ਦੇ ਉਹ ਵੀ ਤੁਹਾਨੂੰ ਦਿਖਾਉਣੇ ਆਗੇ ਕਿਹੜੇ ਕਿਹੜੇ ਝੂਲੇ ਇਸ ਵਾਰ ਇਸ ਮੇਲੇ ਦੇ ਵਿੱਚ ਪਹੁੰਚੇ ਨੇ। ਬਹੁਤ ਵੱਡੇ ਆਕਾਰ ਦੇ ਝੂਲੇ ਇਸ ਮੇਲੇ ਦੇ ਵਿੱਚ ਐਤਕੀ ਤੁਹਾਨੂੰ ਦੇਖਣ ਨੂੰ ਮਿਲਣਗੇ। ਤੁਹਾਨੂੰ ਦਿਖਾਉਣੇ ਆ। ਆਪਣੀਆਂ ਆਪਣੀਆਂ ਦੁਕਾਨਾਂ ਸਾਰੇ ਭਰਾਵਾਂ ਨੇ, ਵੀਰਾਂ ਨੇ ਆਪਣੀਆਂ ਸਜਾ ਲਈਆਂ ਨੇ, ਕਿਉਂਕਿ 5 ਤਰੀਕ ਤੋਂ ਇਹ ਮੇਲਾ ਸਟਾਰਟ ਹੋ ਜਾਣਾ। ਪੰਜਾਬ ਦੇ ਮਾਲਵੇ ਦੇ ਪ੍ਰਸਿੱਧ ਮੇਲਿਆਂ ਦੇ ਵਿੱਚੋਂ ਵੱਡਾ ਮੇਲਾ ਇਹ, ਜਿਹੜਾ ਪਿੰਡ ਛਪਾਰ ਦੇ ਭਰਦਾ। ਇਹ ਸਾਰੀ ਜਗ੍ਹਾ ਜਿਹੜੀ ਹੈ ਤਕਰੀਬਨ ਵੀ ਸਾਰੀ ਦੀ ਸਾਰੀ ਜਗ੍ਹਾ ਰੁਕ ਜਾਣੀ ਹੈ। ਉਸ ਦਿਨ ਇਸ ਮੇਲੇ ਦੇ ਵਿੱਚ ਤਕਰੀਬਨ ਪੈਰ ਰੱਖਣ ਵਾਸਤੇ ਵੀ ਇਹ ਰੋਡ ਦੇ ਉੱਪਰ ਤੁਹਾਨੂੰ ਜਗ੍ਹਾ ਨਹੀਂ ਮਿਲਣੀ। ਇੰਨਾ ਇਕੱਠ ਇਸ ਮੇਲੇ ਦੇ ਵਿੱਚ ਹੁੰਦਾ ਹਰ ਵਾਰ।
ਤੁਹਾਨੂੰ ਮੇਲੇ ਦੇ ਜਿਹੜੇ ਝੂਲੇ ਵਗੈਰਾ ਟਰੱਕਾਂ ਦੇ ਟਰੱਕ ਭਰ ਕੇ ਇਸ ਮੇਲੇ ਦੇ ਵਿੱਚ ਪਹੁੰਚ ਗਏ ਨੇ। ਫਿਟਿੰਗ ਚੱਲ ਰਹੀ ਹੈ। ਤਕਰੀਬਨ 4 ਤਰੀਕ ਤੋਂ ਮੇਲੇ ਨੇ ਬਿਲਕੁਲ ਚੰਗੀ ਤਰ੍ਹਾਂ ਰੈਡੀ ਹੋ ਜਾਣਾ, ਸਟਾਰਟ ਹੋ ਜਾਣਾ। ਇਹ ਝੂਲੇ ਵਗੈਰਾ ਸਾਰੇ ਚੱਲਣੇ ਸ਼ੁਰੂ ਹੋ ਜਾਣੇ ਨੇ। ਆਹ ਦੇਖੋ ਕਿਵੇਂ ਗੱਡੀਆਂ ਦੇ ਗੱਡੀਆਂ ਭਰ ਕੇ ਇਸ ਮੇਲੇ ਦੇ ਵਿੱਚ ਪਹੁੰਚ ਰਹੇ ਨੇ। ਬਾਹਰਲੇ ਝੂਲੇ ਪਹੁੰਚੇ ਨੇ ਇਸ ਵਾਰ ਮੇਲੇ ਦੇ ਵਿੱਚ। ਜਿਹੜੇ ਆਪਾਂ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਆਪਾਂ ਝੂਲੇ ਵੇਖਦੇ ਹਾਂ, ਉਹ ਮੇਲੇ ਇਸ ਮੇਲੇ ਦੇ ਵਿੱਚ ਇਸ ਵਾਰ ਝੂਲੇ ਪਹੁੰਚੇ ਨੇ। ਹਾਂ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਜੀ? ਝੂਲਾ ਆਪਣਾ?
ਹਾਂਜੀ, ਹਾਂਜੀ।
ਕਿੰਨੇ ਦਿਨ ਲੱਗ ਜਾਣਗੇ ਫਿੱਟ ਕਰਨ ਨੂੰ ਜੀ?
अभी लगेंगे 4-5 दिन।
4-5 ਦਿਨ। ਅੱਜ ਹੋ ਗਈ 27 ਤਰੀਕ ਹੋ ਗਈ। ਕਿੰਨੇ ਤਰੀਕ ਨੂੰ ਚਾਲੂ ਹੋ ਜੂ?
3, 4, 4।
ਕਿਹੜੇ ਕਿਹੜੇ ਇਹ ਮੌਤ ਦਾ ਖੂਹ?
मौत दा खूह।
ਅੱਛਾ, ਠੀਕ ਹੈ। 4 ਦਿਨ ਲੱਗ ਜਾਣਗੇ ਜੀ, ਹੈਂ?
ये मौसम की वजह से थोड़ा लेट
ਅੱਛਾ, ਮੌਸਮ ਖਰਾਬ ਹੈ ਨਾ ਜੀ, ਮੀਂਹ ਕਰਕੇ।
कुछ बाबूजी की वजह से लेट हो गया।
ਮੀਂਹ ਕਰਕੇ।
ये पगार नहीं देते सही टाइम पे।
ਅੱਛਾ, ਮੀਂਹ ਕਰਕੇ ਹੋ ਗਿਆ ਨਾ ਲੇਟ, ਹੈ ਨਾ? ਨਹੀਂ ਤਾਂ ਉਹਨੂੰ ਫਿੱਟ ਹੋ ਜਾਂਦਾ ਸਾਰਾ ਇਹ। ਵੀਰ ਕਹਿੰਦੇ ਵੀ ਮੀਂਹ ਕਰਕੇ ਬਹੁਤ ਲੇਟ ਚੱਲ ਰਿਹਾ ਕੰਮ, ਕਿਉਂਕਿ ਕੱਚੀ ਜਗ੍ਹਾ ਹੈਗੀ ਇਹ, ਜਿਹੜੀ ਫਿਟਿੰਗ ਹੈ ਕਰਨੀ ਕੱਚੀ ਜਗ੍ਹਾ ਦੇ ਵਿੱਚ ਔਖੀ ਹੋ ਜਾਂਦੀ ਹੈ। ਲਗਾਤਾਰ ਪੰਜਾਬ ਦੇ ਵਿੱਚ ਮੀਂਹ ਪੈ ਰਿਹਾ ਕਈ ਦਿਨਾਂ ਤੋਂ, ਉਹਦੇ ਕਰਕੇ ਇਹ ਥੋੜ੍ਹਾ ਜਿਹਾ ਕਹਿੰਦੇ ਬਾਈ, ਕਹਿੰਦੇ ਕੰਮ ਸਾਡਾ ਹੋ ਗਿਆ ਲੇਟ। ਆਹ ਦੇਖੋ ਇੱਧਰ ਕਿੱਡਾ ਵੱਡਾ ਝੂਲਾ ਹੈ। ਕਿਹੜੇ ਕਿਹੜੇ ਵੀਰ ਇਸ ਮੇਲੇ ਦੇ ਵਿੱਚ ਇਸ ਵਾਰ ਪਹੁੰਚ ਰਹੇ ਨੇ, ਵੀਡੀਓ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸਾਡੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਵੀ ਫੋਲੋ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।